ਹਾਂਜੀ, ਸਤਿ ਸ਼੍ਰੀ ਅਕਾਲ ਜੀ। VIRSA COLLECTION ਤੇ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖਣ ਜੀ। ਅੱਜ ਆਪਾਂ ਬਹੁਤ ਸੋਹਣੇ ਸੂਟ ਲੈ ਕੇ ਆਏ ਹਾਂ ਜੀ ਕਾਟਨ ਦੀ। ਤੁਸੀਂ ਇਹਨਾਂ ਤੇ ਕੋਈ ਵੀ ਡਿਜ਼ਾਈਨਿੰਗ ਕਰਵਾ ਸਕਦੇ ਹੋ ਜੀ, ਭਾਵੇਂ ਤੁਸੀਂ ਇਹਨਾਂ ਤੇ ਕਢਾਈ ਕਰਵਾਓ, ਹੈਂਡ ਵਰਕ ਕਰਵਾਓ, ਮਸ਼ੀਨ ਵਰਕ ਕਰਾਓ, ਕੋਈ ਵੀ ਪੇਂਟ ਕਿਸੇ ਵੀ ਤਰ੍ਹਾਂ ਦਾ ਕਰਵਾ ਸਕਦੇ ਹੋ ਜੀ। Block painting, hand painting, brush painting, ਕਿਸੇ ਵੀ ਤਰ੍ਹਾਂ ਦੀ ਤੁਸੀਂ ਕੋਈ ਵੀ ਇਹਦੇ ਤੇ ਡਿਜ਼ਾਈਨਿੰਗ ਕਰ ਸਕਦੇ ਹੋ। ਤੇ ਬਹੁਤ ਸੋਹਣਾ ਫੈਬਰਿਕ ਹੈ ਜੀ। ਇਹਦੇ ਵਿੱਚ ਕਾਟਨ ਦੇ ਵਿੱਚ ਚੈੱਕ ਬਣਿਆ ਹੋਇਆ ਜੀ ਬਹੁਤ ਸੋਹਣਾ, ਤੇ ਬਿਲਕੁਲ ਨਿਊ ਫੈਬਰਿਕ ਹੈ ਜੀ। ਜੋ ਵੀ ਡਿਜ਼ਾਈਨਿੰਗ ਲਈ ਥੋੜ੍ਹਾ ਅਲੱਗ ਫੈਬਰਿਕ ਭਾਲਦੇ ਆ ਜੀ, ਉਹਨਾਂ ਲਈ ਇਹ ਬੈਸਟ ਹੈ ਜੀ। ਤੇ ਬਹੁਤ ਸੋਹਣਾ ਕੱਪੜਾ ਹੈ ਜੀ, ਕੋਈ ਇਹ ਖਰਾਬ ਹੋਣ ਵਾਲਾ ਕੱਪੜਾ ਨਹੀਂ ਜੀ, ਕੋਈ ਇਹਦੇ 'ਚ ਲਾਈਨਿੰਗ ਦੀ ਜ਼ਰੂਰਤ ਨਹੀਂ, ਬਿਲਕੁਲ ਵੀ ਹਾਰਡ ਨਹੀਂ ਹੈ, ਬਿਲਕੁਲ ਸੋਫਟ ਫੈਬਰਿਕ ਹੈ ਜੀ। ਕੋਈ ਇਹਦੇ 'ਚ ਸੀ ਥਰੂ ਨਹੀਂ ਹੈ ਵੀ ਕੋਈ ਤੁਹਾਨੂੰ ਅੰਡਰਸ਼ਰਟ ਪਾਉਣ ਦੀ ਲੋੜ ਹੈ ਜਾਂ ਤੁਹਾਨੂੰ ਲਾਈਨਿੰਗ ਦੀ ਜ਼ਰੂਰਤ ਹੈ, ਕੋਈ ਵੀ ਜ਼ਰੂਰਤ ਨਹੀਂ ਹੈ ਜੀ। ਬਹੁਤ ਸੋਹਣਾ ਫੈਬਰਿਕ ਹੈ ਜੀ। ਤੁਸੀਂ ਐਸੇ ਤਰ੍ਹਾਂ ਹੀ ਇਹਨੂੰ ਬਣਵਾ ਸਕਦੇ ਹੋ ਜੀ, ਕਿਸੇ ਵੀ ਤਰ੍ਹਾਂ ਦਾ ਕੋਈ ਵੀ ਵਰਕ ਕਰਵਾ ਸਕਦੇ ਹੋ ਜੀ। ਸਾਡੀ ਵੀਡੀਓ ਦੇਖਣ ਲਈ ਧੰਨਵਾਦ।